ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰਾਜੇਆਣੇ ਦੇ ਵਿੱਚ, ਪਰ ਤੁਸੀਂ ਰਾਜੇਆਣੇ ਪਿੰਡ ਦੇ ਵਿੱਚ ਨਹੀਂ ਜਾਣਾ। ਤੁਹਾਨੂੰ ਜਿਹੜੀ ਸੜਕ ਦੇ ਉੱਤੇ ਬਾਈ ਦਾ ਘਰ, ਉਹ ਘਰ ਦੱਸ ਦੇਵਾਂ ਤੁਹਾਨੂੰ ਮਿੱਤਰੋ। ਜਦੋਂ ਤੁਸੀਂ ਰੋਡੇ ਪਿੰਡ ਤੋਂ ਜਿਹੜੀ ਰਾਜੇਆਣੇ ਨੂੰ ਸੜਕ ਜਾਂਦੀ ਹੈ ਹਨਾ, ਉਹ ਸੜਕ ਦੇ ਉੱਤੇ ਤੁਹਾਨੂੰ ਇੱਕ ਚਰਸਤਾ ਮਿਲੂਗਾ। ਉਸ ਚਰਸਤੇ ਦੇ ਕੋਲੇ ਬਿਲਕੁਲ ਕਰਕੇ ਇੱਕ ਝੁੱਗੀ ਮਿਲੂਗੀ ਤੇ ਝੁੱਗੀ ਦੇ ਨਾਲ ਹੀ ਝੁੱਗੀ ਵਾਲੇ ਪਾਸੇ ਨੂੰ ਤੁਹਾਨੂੰ ਇੱਕ ਨਵਾਂ ਬਣਿਆ ਹੋਇਆ ਫਾਰਮ ਤੇ ਟੀਨਾਂ ਜਿਹੜੀਆਂ ਸਟੀਲ ਦੇ ਵਿੱਚ ਲੱਗੀਆਂ ਚਾਦਰਾਂ ਜਿਹੜੀਆਂ ਮਿਲ ਜਾਣਗੀਆਂ ਤੁਹਾਨੂੰ ਸਿਲਵਰ ਕਲਰ ਦੇ ਵਿੱਚ। ਉਹ ਜਿਹੜੀਆਂ ਚਾਦਰਾਂ ਵਾਲਾ ਫਾਰਮ, ਉਸ ਘਰ ਦੇ ਵਿੱਚ, ਉਸ ਫਾਰਮ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਹਾਂ। ਗਾਂ ਵਿਖਾਉਣੀ ਆ ਤੁਹਾਨੂੰ ਇੱਕ ਕਰੋਸ ਅੰਗ ਦੇ ਵਿੱਚ, ਕਿਉਂਕਿ ਫਾਰਮ ਦੇ ਵਿੱਚ ਹਮੇਸ਼ਾ ਚੰਗੇ ਦੁੱਧ ਵਾਲੀ ਗਾਂ ਨੂੰ ਠਹਿਰਾਵਾ ਦਿੱਤਾ ਜਾਂਦਾ ਤੇ ਇਹ ਗਾਂ ਨੇ ਸੂਏ ਜਿਹੜੇ ਇਸ ਫਾਰਮ ਦੇ ਵਿੱਚ ਦੋ ਤਿੰਨ ਜਿੰਨੇ ਵੀ ਚੁਆਏ ਹੋਏ ਆ ਕਰਮ ਵਾਲੀ ਨੇ, ਕਿਉਂਕਿ ਇਹਨੇ ਚੰਗਾ ਦੁੱਧ ਦਿੱਤਾ ਹੋਇਆ। ਤਾਂ ਕਰਕੇ ਆਪਾਂ ਮਿਲਦੇ ਆ ਬਾਈ ਨੂੰ, ਪਹਿਲਾਂ ਇਹਦੀ ਜਾਣਕਾਰੀ ਲੈਂਦੇ ਆ, ਕਿੰਨਵਾਂ ਸੂਆ, ਕੀ ਬਾਈ ਹੁਣੀ ਡਿਮਾਂਡ ਕਰਦੇ ਆ, ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਵਧੀਆ ਵੀਰੇ, ਠੀਕ ਠਾਕ ਵੀਰੇ, ਘਰ ਪਰਿਵਾਰ ਜੀ।
ਸਿਹਤਾਂ, ਘਰ ਪਰਿਵਾਰ ਬਾਈ ਠੀਕ ਆ ਵੱਡੇ ਬਾਈ? ਫਾਰਮ ਫਿਰ ਨਵਾਂ ਹੀ ਕੀਤਾ ਵੱਡੇ ਵੀਰੇ ਇੱਧਰ ਹਨਾ?
ਹਾਂਜੀ ਹਾਂਜੀ।
ਪਹਿਲਾਂ ਫਿਰ ਉੱਧਰ ਸੀਗਾ ਪਰਲੀ ਸਾਈਡ ਹੁੰਦੇ।
ਹਾਂ, ਪਹਿਲਾਂ ਉਧਰ ਸੀਗਾ ਜੀ, ਇੱਧਰ ਹੋ ਗਏ ਛੇ ਕੁ ਮਹੀਨੇ ਆਇਆ ਨੂੰ ਆਪਾਂ ਨੂੰ।
ਠੀਕ ਹੈ, ਠੀਕ ਆ ਵੱਡੇ ਬਾਈ, ਠੀਕ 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 ਹੈ, ਠੀਕ ਹੈ ਵੀਰੇ। ਤੇ ਵੱਡੇ ਵੀਰੇ ਹੁਣ ਜਿਹੜੀ ਗਾਂ ਵੇਚਣੀ ਆ ਆਪਾਂ, ਇਹ ਕਿੰਨਵਾਂ ਸੂਆ ਸੂਈ ਆ ਵੱਡੇ ਭਾਈ?
ਹਾਂਜੀ, ਇਹ ਤੀਜਾ ਸੂਆ ਸੂਈ ਆ ਜੀ ਹੁਣ।
ਤੀਜਾ ਸੂਆ ਸੂਈ ਆ।
ਹਾਂਜੀ, ਇਹ ਹੋ ਸੂਈ ਆ ਜੀ ਕੱਲ ਰਾਤ, ਹਾਂ ਦੋ ਵਜੇ।
ਕਦੋਂ ਕੁ ਸੂਈ ਆ ਵੱਡੇ ਭਾਈ ਇਹ? ਕੱਲ ਰਾਤ ਸੂਈ ਆ, ਇਹ ਦੋ ਵਜੇ ਰਾਤ ਨੂੰ ਸੂਈ ਆ। ਠੀਕ ਹੈ, ਜੇਰ ਜੂਰ ਪਾਤੀ ਆ ਡਾਨੇ ਨੇ?
ਹਾਂਜੀ ਹਾਂਜੀ, Okay okay.
ਠੀਕ ਆ ਵੀਰੇ। ਬੱਚਾ ਦੇਗੀ ਕਿ ਬੱਚੀ ਵੀਰੇ?
ਵੱਛੀ ਆ ਜੀ।
ਠੀਕ ਆ ਵੀਰੇ। ਦੁੱਧ ਪਿਛਲੇ ਸੂਏ ਦਾ ਕਿੰਨਾ ਚੋਇਆ ਹੋਇਆ ਵੱਡੇ ਭਾਈ?
ਪਿਛਲੇ ਸੂਏ ਵੀਹ ਲੀਟਰ ਕੱਢਿਆ ਜੀ।
ਵੀਹ ਲੀਟਰ ਦੁੱਧ ਦੇ ਥੱਲੋਂ ਚੋਇਆ ਹੋਇਆ।
ਹਾਂ, ਚੋਇਆ ਜੀ, ਚੋਇਆ ਵੀਹ ਲੀਟਰ।
ਠੀਕ ਆ ਬਾਈ, ਠੀਕ ਆ। ਤੇ ਚਵਾਈ ਚੁਈ ਦੇ ਵਿੱਚ ਜਿਵੇਂ ਘਰੇ ਰੱਖਣ ਵਾਲਾ ਕੋਈ ਲੈ ਜਾਵੇ ਭਰਾ, ਠੰਡੀ ਠੁੰਡੀ ਹੈ ਚੋਣ ਚਾਣ?
ਪੂਰੀ ਪੂਰੀ ਠੰਡੀ ਬਾਈ।
ਤੇ ਚਵਾਈ ਮਸ਼ੀਨੀ ਕਰਦੇ ਰਹੇ ਕਿ ਹੱਥੀਂ ਵੀ ਕਰਵਾ ਲੈਂਦੀ?
ਨਹੀਂ, ਪਹਿਲਾਂ ਤਾਂ ਆਪਾਂ ਹੱਥੀਂ ਕਰਦੇ ਸੀਗੇ, ਮਸ਼ੀਨ ਦਾ ਹੁਣ ਹੀ ਚਲਾਇਆ ਜੀ।
ਠੀਕ ਆ, ਹੁਣ ਐਤਕੀ ਲੈਂਦੇ ਆ ਵੀ ਇਹਨੂੰ ਹੱਥੀਂ ਵੀ ਚੋ ਲਵੇ ਤੇ ਮਸ਼ੀਨ ਤੇ ਵੀ ਚੋ ਲਵੇ, ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ। ਨਾ ਨਾ, ਕੋਈ ਦਿੱਕਤ ਨਹੀਂ ਜੀ।
ਠੀਕ ਆ, ਠੀਕ ਆ। ਤੇ ਵੱਡੇ ਬਾਈ ਫਿਰ ਜਿੱਥੇ ਇਹ ਖੜੀ ਆ, ਬਾਈ ਦਾ ਨਾਮ ਕੀ ਆ ਜਿੱਥੇ ਗਾਂ?
ਇਹਨਾਂ ਦਾ ਨਾਂ ਹੈਗਾ ਜੀ ਗੁਰਵਿੰਦਰ ਸਿੰਘ ਤੇ ਸਨ of Major Singh.
ਜੀ Major Singh. ਤੇ ਇਹ ਰਸਤਾ ਚੁਰਸਤਾ ਕਿਹੜਾ ਆ ਗਿਆ ਇਹ?
ਹਾਂਜੀ, ਪਿੰਡ ਰਾਜਿਆਣਾ। ਚਰਾਸਤਾ ਇਹ ਰੋਡਿਆਂ ਨੂੰ ਰੋਡ ਜਾਂਦਾ ਜੀ ਸਿੱਧਾ, ਤੇ ਇਧਰੋਂ ਆਲਮ ਵਾਲੇ ਜਾਂਦਾ ਏ, ਤੇ ਇਧਰੋਂ ਰਾਜਿਆਣਾ ਬਸ ਨਸ਼ਾ ਛਡਾਊ ਕੇਂਦਰ ਦੇ ਕੋਲੇ।
ਹਾਂ, ਆਲਮ ਵਾਲੇ, ਠੀਕ ਠੀਕ ਆ। ਵੀ ਮੰਨ ਲਾ ਆਲਮ ਵਾਲਾ ਤੇ ਰੋਡੇ ਤੇ ਰਾਜਿਆਣੇ ਦਾ ਤੇਰਾ ਤਕੋਣੀ ਤੇ ਘਰ ਆ।
ਹਾਂਜੀ, ਸੈਂਟਰ 'ਚ। ਹਾਂਜੀ, ਤਕੋਣੀ ਤੇ।
ਹਾਂ, ਓਕੇ, ਠੀਕ ਆ। ਤੇ ਵੱਡੇ ਬਾਈ ਫਿਰ ਹੁਣ ਇਹਨੂੰ ਵੇਚਣਾ, ਇਹਦਾ ਮੁੱਲ ਕੋਈ ਤੈਅ ਕੀਤਾ ਵੀਰੇ ਨੇ?
ਮੁੱਲ ਇਹਦਾ ਅੱਸੀ ਕੁ ਹਜ਼ਾਰ ਰੁਪਇਆ ਮੰਗਦੇ ਆ ਜੀ।
ਅੱਸੀ ਹਜ਼ਾਰ ਰੁਪਇਆ, ਇਹਦੇ ਵਿੱਚੋਂ ਮਾਣ ਤਾਣ ਕਰ ਦੇਣਗੇ?
ਹਾਂ, ਕੋਈ ਨਹੀਂ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਠੀਕ ਆ, ਠੀਕ ਆ। ਇੱਕ ਵਾਰੀ ਨੰਬਰ ਦੇ ਦਈਏ ਆਪਾਂ, ਫਿਰ ਤੋਰ ਕੇ ਵਿਖਾਉਣੀ ਹੈਗਾ।
ਹਾਂਜੀ ਹਾਂਜੀ।
ਨੰਬਰ ਦੱਸ ਦਈਏ ਵੀਰੇ। ਮੈਂ ਤੁਹਾਨੂੰ ਨੰਬਰ ਬਾਈ ਦਾ ਦੱਸ ਦਿੰਦਾ ਮਿੱਤਰੋ, ਨੋਟ ਕਰ ਲਿਓ ਜਿਹੜੇ ਨੰਬਰ ਤੇ ਤੁਸੀਂ ਇਹ ਗਾਂ ਖਰੀਦਣੀ ਹੈ, ਗੱਲਬਾਤ ਕਰਨੀ ਹੈ ਬਾਈ ਦੇ ਨਾਲ।
ਪਚਾਨਵੇਂ ਨੌ ਉਨੱਤੀ ਜੀ।
ਪਚਾਨਵੇਂ ਨੌ ਸੌ ਉਨੱਤੀ ਵੀਰੇ।
ਹਾਂਜੀ ਹਾਂਜੀ, ਜ਼ੀਰੋ ਇਕਿਆਸੀ ਉਨੱਤੀ।
ਹਾਂਜੀ, ਜ਼ੀਰੋ ਇਕਿਆਸੀ ਉਨੱਤੀ, ਪਚਾਨਵੇਂ ਨੌ ਸੌ ਉਨੱਤੀ, ਜ਼ੀਰੋ ਇਕਿਆਸੀ ਉਨੱਤੀ, ਪਚਾਨਵੇਂ ਨੌ ਸੌ ਉਨੱਤੀ, ਜ਼ੀਰੋ ਇਕਿਆਸੀ ਉਨੱਤੀ, ਪਚਾਨਵੇਂ ਨੌ ਉਨੱਤੀ ਜ਼ੀਰੋ ਇਕਿਆਸੀ ਉਨੱਤੀ ਬਾਈ ਦਾ ਫੋਨ ਨੰਬਰ ਆ। ਇਹ ਤੋਰ ਦੀ ਵੀਰੇ ਗਾਂ ਖੋਲਦੀ ਵੱਡੇ ਭਾਈ, ਹੁਣ ਮਾੜੇ ਜੀ ਤੋਰ ਕੇ ਵਿਖਾ ਦੀ। ਇਹ ਸੂਆ ਤੀਜਾ ਸੂਈ ਆ ਬਈ ਐਤਕੀ?
ਹਾਂਜੀ ਹਾਂਜੀ, ਤੀਜਾ ਸੂਆ।
ਤੀਜਾ ਸੂਆ ਸੂਈ ਆ, ਦੋ ਸੂਏ ਫਾਰਮ ਦੇ ਵਿੱਚ ਇਹ ਟਕਾਈ ਹੋਈ ਆ ਬਾਈ ਹੁਣਿਆਂ ਨੇ, ਚੋਈ ਹੋਈ ਚਵਾਈ ਕੀਤੀ ਹੋਈ ਆ। ਉੱਨੀ ਸੌਰੀ ਵੀਹ ਲੀਟਰ ਦੁੱਧ ਇਹਦਾ ਚੋਇਆ ਹੋਇਆ, ਕੋਈ ਕਹਿਣ ਵਾਲਾ ਨਹੀਂ ਵੀ ਭਾਂਡੇ ਦੇ ਵਿੱਚ ਪਾਉਂਦੀ ਰਹੀ ਆ।
ਪਿਛਲੇ ਸੂਏ।
ਕਰੋਸ ਅੰਗ ਦੇ ਵਿੱਚ ਬਾਈਆਂ ਨੇ ਗਾਈਆਂ ਨੂੰ ਅਪਣਾਇਆ ਹੋਇਆ। ਤੇ ਚੰਗੀ ਗੱਲ ਵੀ ਇਹੀ ਆ ਵੀ ਜੇ ਨਵੇਂ ਫਾਰਮਰ ਨੇ ਕਾਮਯਾਬੀ ਖੱਟਣੀ ਆ ਤਾਂ ਉਹਨਾਂ ਨੂੰ ਇੱਕ ਵਾਰੀ ਆਹ ਅੰਗ ਆ ਜਿਹੜਾ ਜ਼ਰੂਰ ਯੂਜ਼ ਕਰਨਾ ਪੈਣਾ। ਪਹਿਲੇ ਪੜਾਅ ਤੋਂ ਜੇ ਆਪਾਂ ਸ਼ੁਰੂ ਕਰ ਰਹੇ ਆ ਤਾਂ ਕੰਮ ਫਿਰ ਇਹ ਅੰਗ ਨੂੰ ਇੱਕ ਤਾਂ ਇਹ ਅੰਗ ਫੇਰ ਨਹੀਂ ਖਾਂਦਾ, ਦੂਜਾ ਗਰਮੀ ਨਹੀਂ ਮਨਾਉਂਦਾ। ਬਾਕੀ ਅਡਰ ਉਡਰ ਦੀ ਕੁਆਲਿਟੀ ਬਿਹਤਰੀਨ ਆ ਗਾਂ ਦੀ। ਮਿੱਤਰੋ, ਗੱਲਬਾਤ ਲਈ ਨੰਬਰ ਸਕਰੀਨ ਤੇ ਲੱਗਾ ਹੋਇਆ। ਜਿਹੜੇ ਭਰਾ ਨੂੰ ਇਹ ਗਾਂ ਪਸੰਦ ਆ, ਛੇ ਹਜ਼ਾਰ ਰੁਪਿਆ ਡਿਮਾਂਡ ਆ, ਸੂਆ ਤੀਜਾ ਵਾ, ਮਗਰ ਵੱਛੀ ਆ, ਰਾਤ ਦੋ ਵਜੇ ਦੀ ਸੂਈ ਹੋਈ ਆ, ਜੇਰ ਵਗੈਰਾ ਡੰਨ ਪਾਤੀ ਆ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਮਿੱਤਰੋ, ਤੁਹਾਨੂੰ ਘਰ ਦਾ ਐਡਰੈਸ ਦੇਤਾ, ਹੋਰ ਜਾਣਕਾਰੀ ਲਈ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।